ਵਿਭਿੰਨਤਾ ਸ਼ਾਮਿਲ ਕਰਨਾ ਤੇ ਸੰਬੰਧਿਤ ਹੋਣ ਤੇ ਇੱਕ ਕਵਿਤਾ। ਕਵਿਤਾ ਕਹਿੰਦੀ ਏ, ਵਿਭਿੰਨਤਾ ਇੱਕ ਅਹਿਸਾਸ ਹੈ। ਵਿਭਿੰਨਤਾ ਇੱਕ ਅਹਿਸਾਸ ਹੈ, ਕਿਸੇ ਜਸ਼ਨ 'ਤੇ ਬੁਲਾਇਆ ਜਾਣਾ ਤੈਨੂੰ ਬਿਨਾਂ ਕਿਸੇ ਭੇਦ-ਭਾਵ ਦੇ। ਫੇਰ ਸ਼ਾਮਲ ਕਰ ਲੈਣਾ ਓਸ ਜਸ਼ਨ 'ਚ ਤੈਨੂੰ, ਤੇ ਫੇਰ ਸ਼ਾਮਲ ਕਰ ਲੈਣਾ ਓਸ ਜਸ਼ਨ 'ਚ ਤੈਨੂੰ, ਜਦੋਂ ਤੂੰ ਨਾਚ ਬਣ ਜਾਵੇਂ ਉੱਥੇ ਦੀ ਸੁਰ ਤਾਲ ਦਾ। ਓਸ ਤੋਂ ਵੀ ਅੱਗੇ, ਓਸ ਤੋਂ ਵੀ ਅੱਗੇ ਤੇਰਾ ਸੰਬੰਧਿਤ ਹੋਣਾ ਓਸ ਜਸ਼ਨ ਨਾਲ ਹੋਰ ਵੀ ਮਾਇਨੇ ਰੱਖਦਾ ਹੈ। ਓਸ ਤੋਂ ਵੀ ਅੱਗੇ ਤੇਰਾ ਸੰਬੰਧਿਤ ਹੋਣਾ ਓਸ ਜਸ਼ਨ ਨਾਲ ਹੋਰ ਵੀ ਮਾਇਨੇ ਰੱਖਦਾ ਹੈ, ਜਦੋਂ ਤੂੰ ਇੰਝ ਨੱਚੇਂ ਝੂਮੇ, ਜਦੋਂ ਤੂੰ ਇੰਝ ਨੱਚੇਂ ਝੂਮੇ, ਜਿਵੇਂ ਕੋਈ ਨਹੀਂ ਦੇਖ ਰਿਹਾ ਤੈਨੂੰ। ਤੇਰੀ ਰੂਹ ਇੰਝ ਖਿੜੀ ਖਿੜੀ, ਤੇਰੀ ਰੂਹ ਇੰਝ ਖਿੜੀ ਖਿੜੀ, ਤੂੰ ਤੇ ਉਹ ਬੱਸ ਘਿਓ ਖਿਚੜੀ, ਤੂੰ ਤੇ ਉਹ ਬੱਸ ਘਿਓ ਖਿਚੜੀ। ਧੰਨਵਾਦ।